ਨਵੇਂ ਹੀ ਚੋਰ ਦਿਖਾਉਂਦੇ ਆ, ਜਿਹੜੇ ਕਿ ਬੰਦ ਪਏ ਘਰਾਂ ਦੇ ਵਿੱਚੋਂ ਬਾਥਰੂਮਾਂ ਦੀਆਂ ਟੂਟੀਆਂ ਹੀ ਲੈ ਕੇ ਲੈ ਜਾਂਦੇ ਸੀ। ਇਸ ਤਰ੍ਹਾਂ ਦੇ ਮਹਾਂਪੁਰਸ਼ ਚੋਰ ਲੁਟੇਰੇ ਤੁਹਾਨੂੰ ਦਿਖਾਉਂਦੇ ਪਏ ਆ, ਜਿਨ੍ਹਾਂ ਦੀ ਵੀਡੀਓ ਦੇਖ ਕੇ ਤੇ ਅਸੀਂ ਵੀ ਖੁਦ ਹੈਰਾਨ ਹੋ ਗਏ ਕਿ ਇਹਨਾਂ ਦਾ ਲੈਵਲ ਇੰਨਾ ਗਿਰ ਚੁੱਕਾ ਹੈਗਾ ਆ ਕਿ ਇਹ 2-2, 4-4, 10-10 ਰੁਪਏ ਦੀਆਂ ਚੀਜ਼ਾਂ ਹੀ ਹੁਣ ਜਿਹੜੀਆਂ ਹੈਗੀਆਂ ਉਹ ਲਾਹ ਕੇ ਚੋਰੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਗਈਆਂ। ਅੰਮ੍ਰਿਤਸਰ ਦਾ ਮਾਮਲਾ ਸਾਹਮਣੇ ਆਇਆ, ਜਿਹਨੂੰ ਦੇਖ ਕੇ ਤੁਹਾਡੇ ਹੋਸ਼ ਉੱਡ ਜਾਣਗੇ ਕਿ ਜਿਹੜੇ ਮਕਾਨ ਕਾਫੀ ਸਮੇਂ ਤੋਂ ਬੰਦ ਪਏ ਹੁੰਦੇ ਆ, ਕਈ ਵਾਰੀ ਕੀ ਹੁੰਦਾ, ਕੋਈ ਵਿਦੇਸ਼ ਚਲਾ ਜਾਂਦਾ ਕਿ ਜਾਂ ਕਿਸੇ ਨੇ ਕੋਈ ਸੈਪਰੇਟ ਮਕਾਨ ਇੱਕ ਰੱਖਿਆ ਹੁੰਦਾ ਹੈ ਕਿ 2-4 ਸਾਲ ਲਈ ਉਹ ਵੈਸੇ ਖੰਡਰ ਬਣਦਾ ਨਜ਼ਰ ਆਉਂਦਾ ਹੈ, ਉਸ ਘਰ ਨੂੰ ਨਿਸ਼ਾਨਾ ਬਣਾਉਂਦੇ ਸੀ। ਉਹਦੇ ਵਿੱਚ ਲੱਭਦੇ ਕੀ ਸੀ? ਟੂਟੀਆਂ। ਜਿਹੜੀਆਂ ਟੂਟੀਆਂ ਬਾਥਰੂਮਾਂ ਦੇ ਵਿੱਚ ਲੱਗੀਆਂ ਹੁੰਦੀਆਂ, ਉਹਨੂੰ ਲਾਹ ਕੇ ਚੋਰੀ ਕਰਕੇ ਲੈ ਜਾਂਦੇ ਸੀ। ਇਸ ਤਰ੍ਹਾਂ ਦੇ ਚੋਰ ਜਿਹੜੇ ਹੈਗੇ ਆ, ਉਹ ਸੀਸੀਟੀਵੀ ਵੀਡੀਓ ਵੀ ਤੁਹਾਨੂੰ ਦਿਖਾਵਾਂਗੇ, ਨਾਲ ਦੇ ਨਾਲ ਉਹਨਾਂ ਦੀਆਂ ਤਸਵੀਰਾਂ ਵੀ ਦਿਖਾਵਾਂਗੇ। ਇੱਕ ਪੁਲਿਸ ਦੇ ਵੱਡੇ ਅਧਿਕਾਰੀ ਜੋ ਬਿਆਨ ਦਿੰਦੇ ਪਏ ਨੇ, ਉਹ ਵੀ ਤੁਹਾਨੂੰ ਸੁਣਾਵਾਂਗੇ। ਲੇਕਿਨ ਸਭ ਤੋਂ ਪਹਿਲਾਂ ਤੁਹਾਨੂੰ ਇਹ ਕਹਿੰਦੇ ਪਏ ਆ ਕਿ ਜੇਕਰ ਤੁਹਾਡੇ ਇਲਾਕੇ ਦੇ ਵਿੱਚ ਕੋਈ ਦੋ ਚਾਰ ਵਾਰੀ ਇੱਧਰ ਉੱਧਰ ਘੁੰਮਦਾ ਪਿਆ ਹੈ, ਤਾਂ ਉਹਨੂੰ ਅਣਗਹਿਲੀ ਨਾ ਕਰੋ। ਇਹ ਨਾ ਸੋਚੋ ਤੇ ਨਹੀਂ ਸਾਨੂੰ ਕੀ, ਉਹਦਾ ਖਿਆਲ ਰੱਖੋ, ਕਿਤੇ ਇਹ ਨਾ ਹੋ ਜਾਵੇ ਕਿ ਸਾਨੂੰ ਕੀ ਕਹਿਣ ਦੇ ਨਾਲ ਤੁਹਾਡੇ ਨਾਲ ਹੀ ਕਾਂਡ ਕਰ ਜਾਵੇ ਤੇ ਮੁੜ ਕੇ ਤੁਸੀਂ ਦੇਖਦੇ ਫਿਰੋ ਇਹ ਕੀ ਬਣ ਗਿਆ ਸਾਡੇ ਨਾਲ। ਇਸ ਕਰਕੇ ਹਾਲਾਤ ਇਸ ਤਰ੍ਹਾਂ ਦੇ ਹੋ ਚੁੱਕੇ ਹੈਗੇ ਆ, ਕੋਈ ਸ਼ਹਿਰ ਨਹੀਂ ਛੱਡਿਆ, ਕੋਈ ਪਿੰਡ ਨਹੀਂ ਛੱਡਿਆ ਤੇ ਕੋਈ ਇਲਾਕਾ ਨਹੀਂ ਛੱਡਿਆ ਇਹਨਾਂ ਲੁਟੇਰਿਆਂ ਨੇ। ਜਿੱਥੇ ਲੱਗਦਾ ਇਹਨਾਂ ਦਾ ਦਾਅ ਤੇ ਕਰ ਜਾਂਦੇ ਨੇ ਕਾਂਡ। ਨਹੀਂ ਯਕੀਨ ਤੇ ਸੁਣ ਲਓ ਐਸਐਚਓ ਸਾਹਿਬ ਦੇ ਕੋਲੋਂ।
ਇਹ ਫੜੇ ਸਰ, ਕੀ ਮੈਟਰ ਹੈਗਾ ਟੋਟਲ?
ਇਹ ਸਾਡੇ ਕੋਲ ਇੱਕ ਇਨਫੋਰਮੇਸ਼ਨ ਆਈ ਸੀ ਕਿ ਜੋ ਗ੍ਰੇਸ ਐਵਨਿਊ ਹੈ, ਅਮਨਦੀਪ ਮੈਡੀਸਿਟੀ ਦੇ ਬੈਕ ਸਾਈਡ ਜਿਹੜਾ ਲਾਰੈਂਸ ਰੋਡ ਦਾ ਏਰੀਆ ਆ, ਉੱਥੇ ਜਿਹੜੇ ਕੁਝ ਘਰ ਬੰਦ ਪਏ ਨੇ, ਉਹਨਾਂ ਦੇ ਵਿੱਚ ਅਤੇ ਬਾਕੀ ਰਿਹਾਇਸ਼ੀ ਘਰਾਂ ਦੇ ਵਿੱਚ ਇੱਕ ਚੋਰਾਂ ਦਾ ਗਰੋਹ ਆ, ਉਹ ਟੂਟੀਆਂ, ਹੋਰ ਕੋਈ ਘਰਾਂ ਦਾ ਕੋਈ ਜ਼ਰੂਰੀ ਸਮਾਨ ਜੋ ਕੋਈ ਸਟੋਰ ਵਿੱਚ ਜਾਂ ਬਾਹਰ ਪਿਆ ਆ, ਉਹ ਰੈਗੂਲਰ ਬੇਸਿਸ ਤੇ ਚੋਰੀ ਕਰ ਰਿਹਾ ਸੀ। ਔਰ ਅੱਜ ਇਨਫੋਰਮੇਸ਼ਨ ਦੇ ਆਧਾਰ ਤੇ ਅਸੀਂ FIR number 115 dated 5/7/24 under section 305, 317 BNS ਥਾਣਾ ਸਿਵਲ ਲਾਈਨ ਦਰਜ ਕਰਕੇ ਇਹਦੇ ਵਿੱਚ ਅਸੀਂ ਜਤਿੰਦਰ ਸਿੰਘ, ਗੌਰਵ ਤੇ ਆਕਾਸ਼, ਜੋ ਕਿ ਵੇਰਕੇ ਦੇ ਰਹਿਣ ਵਾਲੇ ਨੇ, ਤਿੰਨਾਂ ਦੀ ਅਰੈਸਟ ਕੀਤੀ ਹੈ ਤੇ ਇਹਨਾਂ ਕੋਲ ਜੋ ਇਹ ਚੋਰੀਸ਼ੁਦਾ ਸਮਾਨ ਹੈ ਬਰਾਮਦ ਕੀਤਾ ਹੈ।
ਸਰ, ਪਹਿਲਾਂ ਵੀ ਪਰਚੇ ਹੈਗੇ ਸਰ ਇਹਨਾਂ ਦੇ?
ਇਹਨਾਂ ਦੇ ਵਿੱਚ ਜਿਹੜਾ ਦੋਸ਼ੀ ਜਤਿੰਦਰ ਆ, ਉੱਤੇ ਪਹਿਲਾਂ ਵੀ ਐਨਡੀਪੀਐਸ ਥਾਣੇ ਵੇਰਕੇ ਦਾ ਮੁਕੱਦਮਾ ਦਰਜ ਆ ਤੇ ਬਾਕੀ ਜਿਹੜੇ ਹੈਗੇ ਉਹਨਾਂ ਤੇ ਐਸਐਚ ਕੋਈ ਮੁਕੱਦਮਾ ਨਹੀਂ ਦਰਜ ਹੈਗਾ। ਪਰ ਇਹ ਹੈ ਕਿ ਇਹ ਡੀ ਐਡਿਕਸ਼ਨ ਦੇ ਵਿੱਚ ਜਾ ਰਹੇ ਨੇ ਤੇ ਪਰ ਜੋ ਵੀ ਇਸ ਇਲਾਕੇ ਦੇ ਵਿੱਚ ਇਹ ਘੁੰਮ ਫਿਰ ਕੇ ਰਾਤ ਜਾਂ ਕਿਸੇ ਹੋਰ ਇਸ ਤਰ੍ਹਾਂ ਦੇ ਟਾਈਮ ਤੇ ਇਹ ਚੋਰੀ ਦੀ ਵਾਰਦਾਤਾਂ ਨੂੰ ਅੰਜਾਮ ਦਿੰਦੇ ਸੀ।
ਸਰ, ਕੋਈ ਨਸ਼ੇ ਦੇ ਆਦੀ ਵੀ ਹੈਗੇ ਸਰ?
ਇਹ ਡੀ ਐਡਿਕਸ਼ਨ ਜਾ ਰਹੇ ਨੇ, ਇਹ ਮਤਲਬ ਇਹਨਾਂ ਦੀ ਜਿਹੜੀ ਡਰੱਗ ਹਿਸਟਰੀ ਉਹ ਹੈਗੀ ਆ।
ਤੇ ਸਰ, ਕਿੰਨੀ ਕਿੰਨੀ ਉਮਰ ਇਹਨਾਂ ਦੇ ਵਿੱਚ?
ਇਹਨਾਂ ਦੇ ਏਜ ਗਰੁੱਪ ਤਕਰੀਬਨ 25-26 ਸਾਲ ਏਜ ਗਰੁੱਪ ਆ ਤੇ ਇਹ ਤਿੰਨੇ ਹੀ ਵੇਰਕੇ ਦੇ ਰਹਿਣ ਵਾਲੇ ਆ ਤੇ ਇੱਥੇ ਆ ਕੇ ਸ਼ਨਾਖਤ ਕਰਕੇ ਜੋ ਬੰਦ ਘਰ ਨੇ ਜਾਂ ਹੋਰ ਜਿਨ੍ਹਾਂ ਦੇ ਵਿੱਚ ਕੋਈ ਐਜ਼ ਸੱਚ ਜ਼ਿਆਦਾ ਲੋਕਾਂ ਦੀ ਮੂਵਮੈਂਟ ਨਾ ਹੋਵੇ, ਉਹਨਾਂ ਘਰਾਂ ਵਿੱਚ ਹੀ ਇਹ ਲੁੱਟ ਦੀ ਜਾਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਸੀ।
ਸਰ, ਹੋਰ ਵੀ ਇਹਨਾਂ ਦੇ ਕੋਈ ਸਾਥੀ ਹੈਗੇ ਆ ਤੇ ਤਿੰਨ ਜਣੇ ਹੀ ਆ?
ਇਹ ਅਜੇ ਤੇ ਮੁੱਢਲੀ ਪੁੱਛਗਿੱਛ ਤੇ ਇਹ ਤਿੰਨ ਹੀ ਸਾਹਮਣੇ ਆਏ ਨੇ, ਪਰ ਅੱਗੇ ਅਸੀਂ ਇਹਨਾਂ ਦਾ ਰਿਮਾਂਡ ਲੈ ਕੇ ਫਰਦਰ ਇਹਨਾਂ ਕੋਲ ਪੁੱਛਗਿੱਛ ਕਰਾਂਗੇ।